ਲਓ ਵੀ ਮਿੱਤਰੋ, ਅੱਜ ਆਪਾਂ ਫੇਰ ਬਣਾਉਣ ਲੱਗੇ ਆ ਨਵਾਂ ਵਲੌਗ ਤੇ ਆ ਆਪਣਾ ਹੈਗਾ ਵਾ ਤੀਜਾ ਵਲੌਗ। ਤੇ ਅੱਜ ਆਪਾਂ ਉਡਾਉਣੇ ਆ ਕਬੂਤਰ ਤੇ ਉਡਾ ਕੇ ਵਿਖਾਉਂਦੇ ਆ ਫਿਰ ਤੁਹਾਨੂੰ ਮਿੱਤਰੋ। ਮਿੱਤਰੋ, ਜਿਹੜੇ ਕਬੂਤਰ ਆਪਾਂ ਉਡਾਉਣੇ ਆ ਉਹ ਤਾੜ ਲਈਏ ਆਪਾਂ, ਡੋਲੀ 'ਚ ਤਾੜ ਲੈਂਦੇ ਆ, ਸਾਰੇ ਕਬੂਤਰ ਤਾੜ ਲਈਏ ਫਿਰ। ਆ ਵੀ ਉਡਾਉਣੀ ਆ, ਬਾਕੀ ਕੁਛ ਕਬੂਤਰ ਉਡਾਉਣੇ ਆ। ਲੋ ਵੀ ਮਿੱਤਰੋ, ਆ ਪੰਜ ਕਬੂਤਰ ਕੱਢ ਲਏ ਆ, ਆ ਪੰਜ ਉਡਾਉਣੇ ਆ ਅੱਜ ਤੇ ਤੁਹਾਨੂੰ ਉਡਾ ਕੇ ਵਿਖਾਉਂਦੇ ਆ ਫਿਰ। ਉਹ ਮਿੱਤਰੋ ਹੋ ਗਿਆ ਉੱਡ, ਇਹਨੂੰ ਆਪਾਂ ਉਡਾਉਂਦੇ ਆ, ਖੜ ਜੋ ਛਤਰੀ ਭੜਕਾ ਕੇ। ਤੇ ਆ ਚਾਰੇ ਛਤਰੀਆਂ ਲਾਤੀਆਂ ਸੀ ਆਪਾਂ, ਇਹਨਾਂ ਦਾ ਵੀ ਕੱਪੜਾ ਲਾਤਾ ਸੀਗਾ, ਇਹ ਕਲਿੱਪ ਲਾਉਣੀ ਭੁੱਲ ਗਏ ਜੀ। ਲੋ ਮਿੱਤਰੋ, ਉਡਾ ਤੇ ਆ ਸਾਰੇ, ਆ ਜਾਂਦੇ ਇੱਕ। ਲੋ ਆ ਵੀ ਗਿਆ, ਆ ਹੋ ਗਿਆ ਇਕੱਠੇ ਮਿੱਤਰੋ। ਭਾਈ ਵਿਖਾਉਂਦੇ ਆ ਤੁਹਾਨੂੰ ਜਦੋਂ ਤਾਂ ਹੋ ਗਏ ਮਾੜੇ ਜਿਹੇ। ਆ ਫਿਰਦੇ ਮਿੱਤਰੋ, ਦੇਖ ਸਕਦੇ ਹੋ, ਇੱਕ ਹੋ ਜਾਂਦੀ ਆ। ਲਓ ਵੀ ਮਿੱਤਰੋ, ਆਹ ਆਪਾਂ ਕਬੂਤਰੀ ਛਤਰੀ ਤੇ ਲਾਉਣੀ ਹੈ, ਘੱਟ ਆਉਂਦੀ ਹੈ ਛਤਰੀ ਤੇ, ਤੇ ਇਹਨੂੰ ਬੰਨਿਆ ਵਾ ਅੱਜ ਆਪਾਂ। ਆ ਦੇਖ ਹੀ ਸਕਦੇ ਆ, ਘੱਟ ਆਉਂਦੀ ਹੈ ਛਤਰੀ ਤੇ, ਅੱਜ ਇਹਨੂੰ ਬੰਨਤਾ ਵਾ ਛਤਰੀ ਤੇ। ਇਹ ਲਸਰ ਕਢਾਉਣੀ ਅੱਜ ਛਤਰੀ ਤੇ ਬੰਨ ਕੇ। ਕਾ ਕਬੂਤਰੀ ਆ, ਇਹ ਵੀ ਚਵਾਰੇ ਤੇ ਬਹਿੰਦੀ ਆ, ਇਹ ਤੇ ਬਹਿ ਜਾਂਦੀ ਆ। ਇਹਨੂੰ ਵੀ ਅੱਜ ਛਤਰੀ ਤੇ ਬੰਨ੍ਹਦੇ, ਇਹਨੂੰ ਦੂਜੀ ਛਤਰੀ ਤੇ ਬੰਨ੍ਹਦੇ ਆ। ਇਹ ਲੰਬ ਕਢਾਉਣੀ, ਇਹਨੂੰ ਹੱਥਾਂ ਤੱਕ ਬੰਨਣਾ ਅੱਜ ਇਹਨਾਂ ਨੂੰ ਛਤਰੀ ਤੇ, ਫੇਰ ਪੱਕੀਆਂ ਹੋਣਗੀਆਂ ਛਤਰੀ ਦੀਆਂ। ਆਹ ਆਪਾਂ ਬੰਨ੍ਹਤੀ ਆ ਛਤਰੀਆਂ ਤੇ, ਦੋਵੇਂ ਬੰਨ੍ਹਤੀਆਂ, ਇਹਨਾਂ ਨੂੰ ਹੱਥਾਂ ਤੱਕ ਬੰਨਾਂਗੇ ਅੱਜ। ਤੇ ਆਹ ਬੰਦੇ ਸਾਡੇ ਲੜੀ ਜਾਂਦੇ ਆ ਕਬੂਤਰ ਛਤਰੀ ਤੇ ਬੰਨਣ ਪਿੱਛੇ, ਕਹਿੰਦੇ ਖੁੱਲ ਜਾਂਦਾ ਵਾ। ਲਓ ਵੀ ਮਿੱਤਰੋ, ਟਾਈਮ ਬਾਰਾਂ ਹੋ ਗਿਆ ਵਾ ਤੇ ਆਹ ਫਿਰਦੇ ਆ ਹਜੇ, ਤੇ ਦੋ ਤਾਂ ਫੁੱਲ ਉੱਚੇ ਆ, ਉਹਦਾ ਦੀਂਦੇ ਹੀ ਨਹੀਂਗੇ, ਉਹ ਰੱਬ ਜੀ ਬੜੇ ਫਿਰਦੇ ਆ। ਹਜੇ ਤੱਕ ਤੇ ਕੋਈ ਆਇਆ ਨਹੀਂਗਾ, ਬਾਰਾਂ ਦਾ ਟਾਈਮ ਹੋ ਗਿਆ ਵਾ। ਉਹ ਫਿਰਦੇ ਪੂਰੇ ਉੱਚੇ ਫਿਰਦੇ ਆ, ਤੇ ਜਦੋਂ ਆਏ ਤੁਹਾਨੂੰ ਵਿਖਾਵਾਂਗੇ। ਬਾਰਾਂ ਵੱਜ ਗਏ ਆ, ਜਦੋਂ ਆ ਗਏ ਤੁਹਾਨੂੰ ਉਦੋਂ ਵਿਖਾਉਂਦੇ ਆ ਫਿਰ। ਦੋ ਤਾਂ ਆ ਜਾਂਦੇ ਆ, ਦੀਂਦੇ ਹੋਣਗੇ ਵਲੌਗ 'ਚ, ਬਾਕੀ ਜਦੋਂ ਆਏ ਉਦੋਂ ਵਿਖਾਵਾਂਗੇ। ਉਹ ਵੀ ਮਿੱਤਰੋ, ਤੇ ਜਿਹੜੇ ਆਪਣਾ ਕੱਲ ਪੰਜ ਪੰਜ ਕਬੂਤਰ ਉਡਾਉਣੇ ਆ, ਉਹਨਾਂ ਨੂੰ ਆਪਾਂ ਦਾਣੇ ਦੂਣੇ ਦਿੱਤੇ ਪਾ, ਇਹਨਾਂ ਨੂੰ ਟਾਈਮ ਨਾਲ ਹੀ ਪਾ ਦੇ ਆ ਦਾਣੇ, ਤੇ ਪਾਣੀ ਦਿੱਤਾ ਰੱਖ। ਇਹ ਕੱਲ੍ਹ ਨੂੰ ਉਡਾਉਣੇ ਆਪਾਂ ਪੰਜ, ਤੇ ਇਹ ਇਹ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ। ਕਰੋ ਚੈੱਕ ਫਿਰ ਆਹ ਪੰਜ।
ਲੋ ਵੀ ਮਿੱਤਰੋ, ਸਾਢੇ ਬਾਰਾਂ ਹੋ ਗਏ ਆ। ਹੁਣ ਭੜਕਾ ਕੇ ਜੇ ਲਾ ਲਗੇ, ਊਂ ਦੂਜੇ ਦਾ ਉੱਤੇ ਹੀ ਫਿਰਦੇ, ਇੱਕ ਤਾਂ ਆ ਆਉਂਦੀ। ਆਹੋ, ਫਿਰ ਭੜਕਾ ਕੇ ਲਾ ਲਗੇ ਮਿੱਤਰੋ, ਛਤਰੀ ਦੇ ਹੋ ਜਾਣਗੇ ਫਿਰ ਪੱਕੇ ਜੇ। ਬਾਕੀ ਤਾਂ ਤਾਂ ਫਿਰਦੇ ਆ ਹਜੇ, ਦੋ ਤਾਂ ਤਾਂ ਹੀ ਫਿਰਦੇ ਆ, ਇੱਕ ਆ ਗਈ ਆ ਨੀਵੀਂ, ਇੱਕ ਬੱਚਾ ਆ ਗਿਆ, ਉਹ ਆਪ ਹੀ ਆ ਕੇ ਛਤਰੀ ਤੇ ਬਹਿ ਗਿਆ। ਉਹ ਇਧਰਲੇ ਪੰਨੇ ਬੈਠਾ ਵਾ, ਇਧਰੋਂ ਧੁੱਪ ਬੈਠੂਗੀ। ਕਾਲ ਚੀਨਾ ਬੱਚਾ ਆ ਗਿਆ ਵਾ, ਮੂਹਰੇ ਹੀ ਬੈਠਾ। ਆਵੇ ਆਉਂਦੀ ਐ ਇਹਦਾ ਕਬੂਤਰੀ ਆ ਜਾਂਦੀ। ਲੋ ਮਿੱਤਰੋ, ਵੇਖਿਓ ਆਉਂਦਾ ਆ, ਆ ਵੇਖੋ ਬੱਚਾ ਬਹਿੰਦਾ। ਆ ਜਾ, ਵੇਖੋ ਟਾਪੂ ਮਾਰਦਾ, ਹੁਣ ਬੈਠੂ ਵੇਖਿਓ। ਆ ਜਾ। ਉਹ ਵੀ ਆ ਗਈ ਆ ਨੀਵੀਂ, ਆ ਵੀ ਆ ਗਿਆ ਨੀਵਾਂ। ਇਹ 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 ਆ ਚੱਕ, ਦੂਜੀ ਤੇ ਬਹਿ ਗਿਆ। ਆ ਜਾ, ਆ ਜਾ। ਇਹ ਚੱਕ, ਦੋ ਆ ਗਏ ਆ। ਇਹ ਤਾਂ ਬੱਚੇ ਆਪਣੇ ਊਂ ਕੱਢੇ ਸੀਗੇ। ਆ ਦੂਜਾ ਬੱਚਾ ਜਿਹੜਾ ਮੂਹਰੇ ਬੈਠਾ ਵਾ, ਇਹ ਉਡਾਇਆ ਹੋਇਆ ਸੀਗਾ। ਤੇ ਆ ਵੀ ਆ ਗਈ, ਆ ਚੱਲੀ ਆ ਵੀ ਕਬੂਤਰੀ ਨੀਵੀਂ ਹੋਈ। ਤੇ ਦੂਜਾ ਤੁਹਾਨੂੰ ਵਿਖਾਉਂਦੇ ਆ ਮਿੱਤਰੋ, ਨਿਗਾਹ ਟਿਕਾ ਕੇ, ਜਿਵੇਂ ਜੇ ਕੈਮਰਾ ਉੱਥੋਂ ਤੱਕ ਪਹੁੰਚ ਗਿਆ ਤਾਂ ਤੁਹਾਨੂੰ ਵਿਖਾਉਂਦੇ ਆ। ਫਿਰਦਾ ਤਾਂ ਹਜੇ ਉਹ ਵੀ ਉੱਚਾ ਵਾ, ਇੰਨਾ ਉੱਚਾ ਨਹੀਂ ਫਿਰ ਰਿਹਾ ਹੁਣ ਤਾਂ, ਆ ਚੜਿਆ ਥੋੜਾ ਨੀਵਾਂ ਦਿਖਣ ਜੇ ਲੱਗ ਗਿਆ ਵਾ। ਇਹ ਕਬੂਤਰੀ ਛਤਰੀ ਤੇ ਜਿਹੜੀ ਦੂਜੀ ਤੇ ਬੰਨੀ ਸੀ, ਉਹ ਮਿੱਤਰੋ ਖੁੱਲ ਗਈ ਆ। ਆਂਦਾ ਸੀਗਾ ਖੁੱਲੂਗੀ, ਖੁੱਲ ਹੀ ਗਈ, ਪਰ ਆਹ ਤਾਂ ਬੰਨੂ ਹੀ ਆ। ਉਹ ਖੁੱਲ ਜਾਂਦੀ ਆ ਛਤਰੀ ਤੋਂ, ਪਤਾ ਨਹੀਂ ਕਿੱਦਾਂ। ਇਹ ਨਾ ਸਮੂਦ ਜੀਆਂ ਵਾ ਰੱਸੀਆਂ, ਤਾਂਹੀਓ ਖੁੱਲ ਜਾਂਦੀ ਆ। ਉਹ ਬਾਹਲੀ ਉੱਚੀ ਫਿਰਦੀ ਆ ਕਬੂਤਰੀ ਉਹ ਵਾਲੀ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਵਾ, ਦੋ ਵੱਜ ਗਏ ਆ ਮਿੱਤਰੋ, ਤੇ ਦੋ ਵਜੇ ਆਪਣਾ ਇੱਕ ਆ ਗਿਆ ਵਾ।
ਆ ਬੈਠਾ ਵਾ ਹਰੀਆਂ ਕੱਛਾਂ ਦਾ, ਇਹਦੀਆਂ ਹਰੀ ਹਰੀ ਪੂਛ ਆ, ਗੁਲਾਬੀ ਕੱਛ ਆ ਇੱਕ ਇੱਕ, ਪਤਾ ਨਹੀਂ ਕਿਹੜੀ ਕੱਛ ਆ ਉਹ, ਆਪਾਂ ਉੱਤੋਂ ਘੱਟ ਦੀਂਦੀ ਆ ਉਹ। ਤੇ ਆ ਇੱਕ ਰਹਿ ਗਈ ਆ, ਉਹ ਫਿਰਦੀ, ਤੁਹਾਨੂੰ ਵਿਖਾਉਂਦੇ ਆ। ਉਹ ਜਾਂਦੀ, ਇਹ ਨੀਵੀਂ ਨੀਵੀਂ ਫਿਰਦੀ ਰਹਿੰਦੀ ਆ, ਨੀਵੀਂ ਨੀਵੀਂ ਇਹਨੇ ਉੱਤੇ ਚੱਲ ਜਾਣਾ ਫੇਰ। ਇਹ ਡੰਡੇ ਵਾਲੀ ਕਬੂਤਰੀ ਆ। ਹਾਂ, ਦੋ ਵੱਜ ਕੇ ਮੇਰੇ ਖਿਆਲ ਪੰਦਰਾਂ ਕੁ ਮਿੰਟ ਹੋ ਗਏ ਆ। ਬਾਕੀ ਉਹਨੂੰ ਲਾ ਲਾਂਗੇ। ਇਹ ਮੇਰੇ ਖਿਆਲ 'ਚ ਹੁਣੇ ਆ ਕੇ ਹੀ ਬੈਠਾ ਵਾ, ਪੰਜ ਕੁ ਮਿੰਟ ਹੋਏ ਇਹਨੂੰ ਬੈਠੇ ਨੂੰ। ਬਾਕੀ ਤੁਹਾਨੂੰ ਵਿਖਾਵਾਂਗੇ ਜਿਵੇਂ ਆਏ ਇਹਨਾਂ ਨੂੰ ਦੂਜੇ ਖੁੱਡਿਆਂ 'ਚ ਤਾੜਾਂਗੇ, ਉਹ ਹਜੇ ਉੱਥੇ ਹੀ ਬੈਠੀ ਆ। ਬਲਰ ਵੱਜ ਗਿਆ। ਆ ਵੇਖ ਸਕਦੇ ਆ, ਫਿਰਦੀ ਆ, ਚੰਗੀ ਫਿਰਦੀ ਆ ਅਜੇ ਤਾਂ। ਬਾਕੀ ਜਦੋਂ ਆਈ ਤੁਹਾਨੂੰ ਵਿਖਾਵਾਂਗੇ। ਲੋ ਮਿੱਤਰੋ, ਦਾਣੇ ਦਿੱਤੇ ਪਾ ਪਾ, ਖੁੱਡੇ 'ਚ ਵੀ ਦਾਣੇ ਪਾਤੇ ਆ ਦੋਵਾਂ ਖੁੱਡਿਆਂ 'ਚ, ਦੂਜੇ ਖੁੱਡੇ 'ਚ ਵੀ ਦਾਣੇ ਆਪਾਂ ਪਾਤੇ ਆ। ਤੇ ਦਾਣੇ ਦੂਣੇ ਦਿੱਤੇ ਪਾ ਪਾ, ਉਹ ਦੂਜੇ ਕਬੂਤਰ ਵਿਖਾਉਂਦੇ ਆ ਜਿਹੜੇ ਆਪਾਂ ਕੱਲ ਉਡਾਉਣੇ ਆ, ਤੇ ਨਾਲੇ ਜਿਹੜੇ ਆਪਣੇ ਉੱਡ ਕੇ ਆਏ ਹੋਏ ਆ ਉਹ ਵਿਖਾਉਂਦੇ ਆ। ਸਾਰੇ ਕਬੂਤਰ ਆਪਣੇ ਆ ਗਏ ਆ। ਲਓ ਵੀ ਮਿੱਤਰੋ, ਆ ਆਪਾਂ ਕੱਲ੍ਹ ਉਡਾਉਣੇ ਆ। ਜਿਹੜੇ ਦੂਜੇ ਕਬੂਤਰ ਥੱਲੇ ਤਾੜੇ ਸੀ ਉਹ ਖੁੱਡੇ 'ਚ ਛੱਡਤੇ ਆ, ਉਹ ਨਹੀਂ ਆਪਾਂ ਕੱਲ੍ਹ ਉਡਾਉਣੇ, ਕੱਲ੍ਹ ਨੂੰ ਆਪਾਂ ਉਡਾਉਣੇ ਆ। ਇਹਨਾਂ ਦਾ ਮੈਟ ਮੂਟ ਝਾੜ ਕੇ ਤੇ ਸਾਫ਼ ਮੈਟ ਕਰਦੇ ਆ ਇਹਨਾਂ ਦਾ। ਤੇ ਆ ਵੀ ਆਪਣਾ ਆ ਗਿਆ ਕਬੂਤਰ, ਆ ਆਪਾਂ ਇਹ 'ਚ ਹੀ ਛੱਡਦੇ ਹੁੰਨੇ ਆ ਇਹ ਕਬੂਤਰ ਬਰੜਾ ਇਹ। ਲਓ ਵੀ ਮਿੱਤਰੋ, ਵਲੌਗ ਦੀ ਕਰਦੇ ਆ ਆਪਾਂ ਸਮਾਪਤੀ। ਕਿਵੇਂ ਲੱਗਿਆ ਵਲੌਗ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਤੇ ਆਪਾਂ ਹੁਣ ਰੈਗੂਲਰ ਵੇਖਾਂਗੇ, ਵਲੌਗ ਪਾਏ ਜਾਂਦੇ ਆ ਤਾਂ ਰੈਗੂਲਰ ਪਾਵਾਂਗੇ। ਹਾਂ, ਤੇ ਕੱਲ੍ਹ ਨੂੰ ਆਪਾਂ ਉਡਾਉਣੇ ਆ ਪੰਜ ਕਬੂਤਰ, ਤੇ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਵਿਖਾਵਾਂਗੇ। ਕਿਵੇਂ ਲੱਗਿਆ ਵਲੌਗ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ।